ਅੱਜ ਦੀ ਕੰਪਲੇਂਟ ਆਪਣੇ ਕੋਲ ਆਈ ਆ ਪਿੰਡ ਰਾਜੀ ਸਭਰਾ, ਤੇ ਬਾਈ ਜੀ ਹੋਣਾਂ ਨੇ ਆਪਣਾ ਫੇਸਬੁੱਕ ਤੋਂ ਨੰਬਰ ਲੈ ਕੇ ਫੌਰਨ ਦੇ ਵਿੱਚੋਂ ਆਪਾਂ ਨੂੰ ਫੋਨ ਕੀਤਾ ਤੇ ਕਹਿੰਦੇ ਆਪਣੇ ਘਰੇ ਲੋਇਡ ਕੰਪਨੀ ਦਾ AC ਲੱਗਾ ਆ, ਜਿਹੜਾ ਕਿ ਲਗਭਗ 5 ਕੁ ਸਾਲ ਪੁਰਾਣਾ। ਤੇ ਇਸ AC ਦੇ ਵਿੱਚ ਅਸੀਂ ਦੋ ਵਾਰੀ ਗੈਸ ਭਰਾ ਚੁੱਕੇ ਹਾਂ ਤੇ ਕੋਈ ਵੀ ਕਿਸੇ ਤਰ੍ਹਾਂ ਦੀ ਲੀਕੇਜ ਨਹੀਂ ਲੱਭਦੀ ਤੇ 8-10 ਦਿਨ ਬਾਅਦ ਇਹਦੀ ਗੈਸ ਜਿਹੜੀ ਆ ਲੀਕ ਹੋ ਜਾਂਦੀ ਆ।
ਆਹ ਇਹਦਾ ਪਿਆ ਆ ਆਊਟਡੋਰ, ਹੁਣ ਇਹਨੂੰ ਚੈੱਕ ਕਰਦੇ ਆ। ਕਹਿੰਦੇ ਗੈਸ ਨਹੀਂ ਹੈਗੀ, ਪਰ ਲਾਈਟ ਗਈ ਹੋਈ ਆ, ਫਿਰ ਵੀ ਆਪਾਂ ਓਨਾ ਟਾਈਮ ਚੈੱਕ ਕਰਦੇ ਹਾਂ ਇਹਨੂੰ। ਕਵਰ ਖੋਲ੍ਹਿਆ ਤੇ ਇੱਧਰਲੇ ਬੰਨੇ ਤੇਲ ਹੀ ਤੇਲ ਹੋਇਆ ਪਿਆ, ਪੂਰਾ ਲਿਕੁਇਡ ਬਣਿਆ ਪਿਆ ਇੱਥੇ। ਬਾਕੀ ਦੇਖਦੇ ਆ, ਅੰਦਰਲੇ ਬੰਨੇ ਵੀ ਮੋਇਸਚਰ ਜਿਹਾ ਆਇਆ ਆ। ਪ੍ਰੈਸ਼ਰ ਤਾਂ ਚੈੱਕ ਕਰਦੇ ਪਏ ਆ, ਵੈਸੇ ਇਦਾਂ ਕਲੀਅਰ ਨਹੀਂ ਹੋਏਗਾ ਜਿੰਨਾ ਚਿਰ ਲਾਈਟ ਨਹੀਂ ਆਏਗੀ, ਚੱਲੇਗਾ ਨਹੀਂ। ਤੇ ਪ੍ਰੈਸ਼ਰ ਤੋਂ ਆਪਾਂ ਨੂੰ ਨਹੀਂ ਪਤਾ ਲੱਗ ਸਕਦਾ ਵੀ ਗੈਸ ਪੂਰੀ ਆ। ਬਾਕੀ ਪਹਿਲਾਂ ਗੈਸ ਭਰੀ ਆ, ਦੋ ਵਾਰੀ ਗੈਸ ਭਰੀ ਆ ਤੇ 15 ਦਿਨ ਨਹੀਂ ਗੈਸ ਕੱਢਦੀ ਗੀ। ਪਹਿਲਾਂ 2 ਮਹੀਨੇ ਕੱਢ ਗਈ, ਬਾਅਦ ਚ 10-15 ਦਿਨ ਦੇ ਵਿੱਚ ਫਿਰ ਲੀਕ ਹੋ ਗਈ। ਹੁਣ ਇੱਧਰ ਪੂਰਾ ਆਇਲ ਆਇਆ ਆ, ਲਾਈਟ ਆਉਂਦੀ ਫਿਰ ਚਲਾ ਕੇ ਦੇਖਦੇ ਆ ਵੀ ਗੈਸ ਦਾ ਵੀ ਫਾਲਟ ਆਇਆ, ਗੈਸ ਦਾ ਹੀ ਆਇਆ ਜਾਂ ਕੋਈ ਹੋਰ ਫਾਲਟ ਆਇਆ।
ਇੱਧਰ ਦੀ ਉਬੜ ਖਾਬੜ ਤਰੀਕੇ ਨਾਲ ਪਾਈਪ ਜਿਹੜੀ ਅੰਦਰ ਆਉਂਦੀ ਪਈ ਆਊਟਡੋਰ ਤੱਕ, ਤੇ ਆਪਾਂ ਲਾਈਟ ਗਈ ਹੋਈ ਹੈ, ਲਾਈਟ ਦੀ ਵੇਟ ਵੀ ਕਰਦੇ ਪਏ ਆ ਤੇ ਨਾਲ ਇੱਕ ਵਾਰੀ ਆਊਟਡੋਰ ਯੂਨਿਟ ਦੇ ਆਸੇ-ਪਾਸੇ ਸਾਰਾ ਖੋਲ੍ਹ ਕੇ ਦੇਖ ਲਿਆ ਹੈਗਾ, ਕਿਤੇ ਵੀ ਆਪਾਂ ਨੂੰ ਆਇਲ ਦੇ ਕੋਈ ਨਿਸ਼ਾਨ ਨਹੀਂ ਨਜ਼ਰ ਆ ਰਹੇ ਜਿੱਥੋਂ ਆਪਾਂ ਕਹਿ ਸਕਦੇ ਵੀ ਇਹਦੀ ਵਾਰ-ਵਾਰ ਗੈਸ ਜਿਹੜੀ ਹੈ ਲੀਕ ਹੋ ਰਹੀ ਹੈ। 1.5-2 ਘੰਟੇ ਵੇਟ ਕਰਨ ਤੋਂ ਬਾਅਦ ਦੇ ਵਿੱਚ ਆਖਰਕਾਰ ਹੁਣ ਜਿਹੜੀ ਲਾਈਟ ਆ ਗਈ ਹੈ ਤੇ AC ਨੂੰ ਆਪਾਂ ਔਨ ਕਰ ਦਿੱਤਾ। ਆਊਟਡੋਰ ਯੂਨਿਟ ਦੇ ਕੋਲ ਪਹੁੰਚੇ ਹਾਂ ਤੇ ਗੇਜ ਲਾ ਕੇ ਆਪਾਂ ਚੈੱਕ ਕਰਦੇ ਪਏ ਹਾਂ, ਮਾਤਰ 40 ਬੈਕ ਪ੍ਰੈਸ਼ਰ ਜਿਹੜਾ ਇਹਦਾ ਸ਼ੋਅ ਹੁੰਦਾ ਪਿਆ। R32 ਦੇ ਵਿੱਚ ਗੈਸ ਹੈ ਤੇ ਰਿਟਰਨ ਤਾਂ ਬਿਲਕੁਲ ਨਹੀਂ ਆ ਰਹੀ। ਡਿਸਚਾਰਜ ਵਾਲੀ ਪਾਈਪ ਦੇ ਉੱਪਰ ਮੋਟੀ-ਮੋਟੀ ਬਰਫ਼ ਜੰਮਣਾ ਜਿਹੜੀ ਹੈ ਸ਼ੁਰੂ ਹੋ ਗਈ ਹੈ। ਜਿੰਨੀ ਵੀ ਇਹਦੇ ਵਿੱਚ ਗੈਸ ਹੈ ਸਾਰੀ ਆਪਾਂ ਉਡਾ ਦਿੱਤੀ ਹੈਗੀ ਹੈ। ਉਡਾ ਕੇ ਇਹਦੇ ਫਲੇਅਰ ਨਟ ਖੋਲ੍ਹ ਕੇ ਤੇ ਇਨਡੋਰ ਯੂਨਿਟ ਨੂੰ ਆਪਾਂ ਥੱਲੇ ਲੈ ਕੇ ਆ ਚੁੱਕੇ ਹਾਂ।
ਵੀ ਜਿਹੜੀਆਂ ਉਹ ਟੁੱਟੀਆਂ ਪਈਆਂ ਨੇ। ਬਾਕੀ ਹੁਣ ਪ੍ਰੈਸ਼ਰ ਭਰ ਲੈਂਦੇ ਆ, ਦੇਖ ਲੈਂਦੇ ਹਾਂ ਇਨਡੋਰ ਦੀ ਲੀਕੇਜ ਹੈਗੀ ਕਿ ਜਾਂ ਫਿਰ ਹੋਰ ਵਾਲਾ ਕੰਮ ਕਰਨਾ ਪਊ। ਪ੍ਰੈਸ਼ਰ ਭਰ ਲਿਆ, ਹੁਣ ਇਹਨੂੰ ਡੁਬੋ ਕੇ ਵੇਖਦੇ ਹਾਂ।
ਇਨਡੋਰ ਯੂਨਿਟ ਦੇ ਕੋਇਲ ਦੇ ਵਿੱਚ ਆਪਾਂ ਪ੍ਰੈਸ਼ਰ ਭਰ ਲਿਆ ਹੈਗਾ ਤੇ ਆਹ ਪਿੰਡਾਂ ਦੇ ਵਿੱਚ ਆਮ ਹੀ ਖਾਡੇ 'ਚ ਬੱਚੇ ਤਾਂ ਮਿਲ ਹੀ ਜਾਂਦੇ ਆ। ਇਨਡੋਰ ਕੋਇਲ ਦੇ ਵਿੱਚ ਕਿਤੇ ਵੀ ਆਪਾਂ ਨੂੰ ਲੀਕੇਜ ਜਿਹੜੀ ਆ ਨਹੀਂ ਨਜ਼ਰ ਆ ਰਹੀ। ਤੇ ਹੁਣ ਆਪਾਂ ਆਊਟਡੋਰ ਯੂਨਿਟ ਨੂੰ ਚੈੱਕ ਕਰਾਂਗੇ, ਇਹਦੇ ਵਿੱਚ ਕਿਸੇ ਬੰਨੇ ਆਪਾਂ ਨੂੰ ਕੋਈ ਲੀਕੇਜ ਮਿਲ ਜਾਵੇ। ਜਿੰਨੀ ਵੀ ਇਹਦੇ ਵਿੱਚ ਸਾਰੀ ਆਊਟਡੋਰ ਯੂਨਿਟ ਦੇ ਵਿੱਚ ਏਅਰ ਸੀ, ਹਵਾ ਸੀ, ਗੈਸ ਸੀ, ਸਾਰਾ ਕੁਝ ਆਪਾਂ ਇਹਦੇ ਵਿੱਚੋਂ ਬਾਹਰ ਕੱਢ ਦਿੱਤਾ। ਆਊਟਡੋਰ ਯੂਨਿਟ ਨੂੰ ਆਪਾਂ ਥੱਲੇ ਲਾਇਆ ਆ, ਇਹਦੇ ਵਿੱਚ ਲਗਭਗ 400 ਪਾਉਂਡ PSI ਆਪਾਂ ਇਹਦੇ ਵਿੱਚ ਪ੍ਰੈਸ਼ਰ ਭਰ ਕੇ ਉਸੇ ਚੁਬੱਚੇ ਦੇ ਵਿੱਚ ਆਪਾਂ ਡੁਬੋ ਕੇ ਚੈੱਕ ਕਰਦੇ ਪਏ ਆ। ਬਰੀਕੀ ਨਾਲ ਚੈੱਕ ਕਰਦੇ ਪਏ ਆ, ਕਿਸੇ ਬੰਨੇ ਆਪਾਂ ਨੂੰ ਕੋਈ ਵੀ ਜਿਹੜੀ ਇਹਦੇ ਵਿੱਚ ਵੀ ਲੀਕੇਜ ਨਜ਼ਰ ਨਹੀਂ ਆ ਰਹੀ। ਇਨਡੋਰ ਤੇ ਆਊਟਡੋਰ ਦੋਵਾਂ ਨੂੰ ਚੰਗੀ ਤਰ੍ਹਾਂ ਚੈੱਕ ਕਰ ਲਿਆ, ਕਿਸੇ ਬੰਨੇ ਆਪਾਂ ਨੂੰ ਕੋਈ ਵੀ ਲੀਕੇਜ ਜਿਹੜੀ ਹੈ ਨਹੀਂ ਨਜ਼ਰ ਆਈ। ਹੁਣ ਮਗਰ ਬਚ ਜਾਂਦੀ ਆ ਪਾਈਪ, ਤੇ ਪਾਈਪ ਨੂੰ ਵੀ ਆਪਾਂ ਚੰਗੀ ਤਰ੍ਹਾਂ ਇਹਦੇ 'ਚ ਪ੍ਰੈਸ਼ਰ ਭਰ ਕੇ ਤੇ ਚੈੱਕ ਕਰ ਲੈਂਦੇ ਆ, ਕਿਸੇ ਬੰਨੇ ਜਿਹੜਾ ਪਾਈਪ ਦਾ ਉਹ ਵੀ ਸ਼ੱਕ ਨਿਕਲ ਜਾਵੇ। ਤੇ ਇੱਧਰ ਇਸ AC ਦੇ ਵਿੱਚ ਨਾ ਕਾਫੀ ਜ਼ਿਆਦਾ ਡਸਟ ਹੈਗੀ ਆ ਤੇ ਉਹਦੀ ਵੀ ਆਪਾਂ ਨਾਲ ਦੀ ਨਾਲ ਜਿਹੜੀ ਆ ਸਫਾਈ ਕਰ ਲੈਂਦੇ ਆ। ਲਓ ਜੀ, ਹੁਣ ਆਪਾਂ ਪਾਈਪ ਵੀ ਲੈ ਆਏ ਆ ਤੇ ਇਹਨੂੰ ਵੀ ਚੰਗੀ ਤਰ੍ਹਾਂ ਡੁਬੋ ਕੇ ਚੈੱਕ ਕਰਦੇ ਪਏ ਆ ਤੇ ਪਾਈਪ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਕੋਈ ਰੱਤੀ ਭਰ ਵੀ ਲੀਕੇਜ ਜਿਹੜੀ ਹੈ ਨਹੀਂ ਨਜ਼ਰ ਆਈ। ਇਨਡੋਰ ਦੇ ਤਾਂ ਸਾਰੇ ਪਾਰਟ ਆਪਾਂ ਪਹਿਲਾਂ ਹੀ ਕਲੀਨ ਕਰ ਲਏ ਆ ਤੇ ਆਊਟਡੋਰ ਆਪਣਾ ਬਚ ਗਿਆ ਸੀਗਾ। ਹੁਣ ਆਊਟਡੋਰ ਨੂੰ ਵੀ ਚੰਗੀ ਤਰ੍ਹਾਂ ਇਸ਼ਨਾਨ ਪਾਣੀ ਕਰਵਾ ਦਿੰਦੇ ਆ ਤਾਂ ਜੋ ਮੰਨ ਜਾਵੇ, ਅੱਗੇ ਤੋਂ ਜਿਹੜੀ ਲੀਕੇਜ ਵਾਲਾ ਸਮੱਸਿਆ ਦੇ ਜੇ ਨਾ ਆਵੇ। ਤੇ ਇਹਦੀ ਪੂਜਾ ਵੀ ਕਰਨੀ ਪੈਣੀ ਆ ਤੇ ਇਸ ਤਰ੍ਹਾਂ ਇਹਦੇ ਟਿਕਣ ਦੇ ਚਾਂਸ ਬਣ ਜਾਣਗੇ। ਤੇ ਇਹ ਜਿਹੜਾ ਫਲੇਅਰ ਨਟ ਹੈ ਨਾ, ਇਹਨਾਂ ਨੇ ਬਾਅਦ ਦੇ ਵਿੱਚ ਲਗਾਇਆ ਸੀ, ਕੋਈ ਖਾਸ ਵਧੀਆ ਨਹੀਂ ਸੀਗਾ। ਤੇ ਇੱਧਰ ਆਪਾਂ ਜਿਹੜਾ ਆਊਟਡੋਰ ਦੇ ਨਾਲ ਜਿਹੜਾ ਫਲੇਅਰ ਨਟ ਲੱਗਦਾ ਹੈਗਾ ਤੇ ਇਹਨੂੰ ਵੀ ਆਪਾਂ ਨਵਾਂ ਲਿਆ ਕੇ ਤੇ ਉਹਨੂੰ ਫਿੱਟ ਕਰ ਦਿੱਤਾ ਤੇ ਆਊਟਡੋਰ ਯੂਨਿਟ ਨੂੰ ਉਸੇ ਜਗ੍ਹਾ ਤੇ ਆਪਾਂ ਲਿਆ ਕੇ ਤੇ ਲਗਾ ਦਿੱਤਾ ਹੈਗਾ।
ਉਸ ਤੋਂ ਬਾਅਦ ਦੇ ਵਿੱਚ ਫਿਰ ਦੁਬਾਰਾ ਤੋਂ ਲੀਕੇਜ ਚੈੱਕ ਕਰਾਂਗੇ ਗੈਸ ਦੇ ਪ੍ਰੈਸ਼ਰ। ਹਾਂ, ਸਹੀ, ਓਕੇ ਆ। ਬਸ ਠੀਕ ਆ, ਮੈਂ ਇਧਰੋਂ ਵੈਕਿਊਮ ਤੇ ਲਾ ਲਵਾਂ ਉਹਨੂੰ ਪ੍ਰੋਪਰ। ਹੁਣ ਇਹਦਾ ਆਪਾਂ ਵੈਕਿਊਮ ਕਰਾਂਗੇ, ਵੈਕਿਊਮ ਚੱਲਦਾ ਪਿਆ। ਇਹ ਜਿਹੜਾ ਨਟ ਹੈ, ਆਪਾਂ ਓਰੀਜਨਲ ਨਟ ਲਗਾ ਦਿੱਤਾ। ਪਹਿਲੇ ਹਲਕਾ ਨਟ ਸੀਗਾ, ਬਿਲਕੁਲ ਜੈਨੂਅਨ ਨਟ ਲਗਾ ਦਿੱਤਾ।
ਸਿਸਟਮ ਨੂੰ ਵੈਕਿਊਮ ਕਰਕੇ ਤੇ ਗੈਸ ਇਹਦੇ ਵਿੱਚ ਛੱਡ ਕੇ ਤੇ AC ਨੂੰ ਦਿੱਤਾ ਚਲਾ। AC ਹੁਣ ਚੱਲਦਾ ਪਿਆ, ਜਿਹੜੀ ਕੂਲਿੰਗ ਹੈ ਉਹ ਵੀ ਫਸਟ ਕਲਾਸ ਕਰਨ ਲੱਗ ਪਿਆ। ਕਈ ਵਾਰੀ ਕੀ ਹੁਣ ਆਪਾਂ ਇਹਦੀ ਪੂਰੀ ਲੀਕੇਜ ਚੈੱਕ ਕਰ ਲਈ ਹੈਗੀ ਆ ਤੇ ਆਪਣਾ ਜੋ ਵੱਸ ਸੀਗਾ ਉਹ ਆਪਾਂ ਕੰਮ ਕੀਤਾ ਹੈਗਾ। ਤੇ ਕਈ ਵੀਰ ਕਹਿਣਗੇ ਵੀ ਬਾਈ ਜੀ, ਹੁਣ ਤੁਹਾਨੂੰ ਲੀਕੇਜ ਨਹੀਂ ਲੱਭੀ। ਜੇ ਕਈ ਵਾਰੀ ਦਾਗ ਪਏ ਹੁੰਦੇ ਨਾ ਮੋਇਸਚਰ ਦੇ, ਤੇ ਸਮਝ ਲਓ ਇੱਥੋਂ ਹੀ ਲੀਕੇਜ ਹੈ। ਆਪਾਂ ਫਲੇਅਰ ਨਟ ਵੀ ਇਹਦਾ ਨਵਾਂ ਪਾ ਦਿੱਤਾ ਤੇ ਜਿਹੜਾ ਵੈਕਿਊਮ ਆਪਣਾ ਪ੍ਰੋਪਰ ਹੋ ਗਿਆ।
ਗੈਸ ਪੈ ਚੁੱਕੀ ਹੈ ਤੇ ਪਹਿਲਾਂ ਜਦੋਂ ਗੈਸ ਪਾਈ ਸੀ ਤੇ ਇਹ AC ਦੇ ਵਿੱਚ ਤਕਰੀਬਨ ਮਹੀਨਾ ਡੇਢ ਗੈਸ ਚੱਲੀ ਗਈ, ਉਦੋਂ ਬਾਅਦ ਚ 10 ਦਿਨ ਗੈਸ ਨੇ ਕੱਢੇ ਸੀ। ਹੁਣ ਦੁਬਾਰਾ ਤੋਂ ਆਪਣੇ ਕੋਲੇ ਕੰਪਲੇਂਟ ਆਈ ਹੈ ਤੇ ਹੁਣ ਇਸ AC ਦੇ ਵਿੱਚ ਗੈਸ ਪਾ ਕੇ ਸਾਰਾ ਕੰਮ ਕੰਪਲੀਟ ਕਰ ਦਿੱਤਾ ਤੇ ਇਸ ਟਾਈਮ ਆਪਾਂ AC ਚੱਲਦਾ ਪਿਆ। ਇੱਕ ਵਾਰੀ ਦੁਬਾਰਾ ਲੀਕੇਜ ਚੈੱਕ ਕਰਨ ਤੋਂ ਬਾਅਦ ਵਿੱਚ ਹੁਣ ਦੁਬਾਰਾ ਤੋਂ AC on ਹੋਏਗਾ।
ਹੁਣ ਆਪਾਂ ਇਨਡੋਰ ਯੂਨਿਟ ਦੇ ਕੋਲ ਪਹੁੰਚੇ ਹਾਂ ਤੇ ਇਨਡੋਰ ਯੂਨਿਟ ਜਿਹੜਾ ਪੂਰੀ ਚਿੱਲ ਚਿੱਲ ਹਵਾ ਕੱਢਦਾ ਪਿਆ ਤੇ ਇਧਰਲੇ ਬੰਨੇ ਬੈਕ ਸਾਈਡ ਤੇ ਪਾਣੀ ਵੀ ਆ ਰਿਹਾ। ਮਸਲਾ ਹੱਲ।